ਪਿਸ਼ਾਬ ਕਰ ਲਿਆ ਸੀ? ਇਹ ਕਹਿੰਦਾ ਵੀ ਨਹੀਂ।
ਇਹ ਹੁਣ ਲਵਾ ਦੇਣੀ ਇੱਕ ਵਾਰੀ ਡਾਊਨਸਲਿੰਗ ਤੇ ਸਪੀਕਰ ਵੀ ਲਵਾ ਦੇਣਾ ਸਾਰਾ।
ਕੱਲ ਭੁੱਲਰ ਤੋਂ ਤੇ ਸਪੀਕਰ ਸਪੂਕਰ ਲਵਾ ਲਿਆਂਦੇ ਆ। ਭੁੱਲਰ ਸਾਹਿਬ, ਤੁਹਾਨੂੰ ਬੇਨਤੀ ਹੈ, ਦੋ ਤਿੰਨ ਸਪੀਕਰ ਵਧੀਆ ਜੇ ਕਰਕੇ ਲਾ ਕੇ ਦਿਓ।
ਬਹੁਤ ਸਾਊਂਡ
ਵੈਰੀ ਗੁੱਡ, ਉਧਰ ਰੌਲਾ ਬਹੁਤ।
ਉਹ ਉਧਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲਓ ਵੀ ਸੱਜਣੋ, ਇਹ ਹੁਣ ਲਵਾ ਦੇਣੀ ਇੱਕ ਵਾਰੀ ਡਾਊਨਸਲਿੰਗ ਤੇ ਸਪੀਕਰ ਵੀ ਲਵਾ ਦੇਣਾ ਸਾਰਾ। ਰਫੱਡ ਦੇ ਵਿੱਚ ਬਾਅਦ ਚ ਚਿਕੜੋ ਚਿਕੜੀ ਹੋਣਾ, ਬਾਅਦ ਚ ਬੁਰਾ ਹਾਲ ਹੋ ਜਾਣਾ ਇਹਦਾ। ਗੁਰਕਿਰਤ ਹੋਣੀ ਗੇੜਾ ਕੱਢਣ ਚੱਲੇ। ਲੈ ਇਹ ਦਬਦਾ ਕਿਤੇ ਪਿਓ ਦਾ ਪੁੱਤ, ਕਿਤੇ ਹਟਦਾ ਕਿਤੇ ਹੱਥ ਕਰਾਉਣਾ ਹੈ।
ਪੈਸੇ ਟੁੱਟੇ ਵੇਖ ਲਾ, ਪਿਛਲੀ ਵਾਰੀ ਆਇਓ ਟੁੱਟੇ ਪੈਸੇ। ਪੈਸੇ ਰਹਿੰਦੇ ਆਏ, ਪੀ ਲੋ ਇਹਨਾਂ ਸਾਰ ਨੂੰ। ਬਰਗਰ KFC ਤੋਂ ਸੌਸ ਅਸੀਂ ਦੇ ਦੀ ਆ।
ਵੀ ਦਾ ਹੈਲਿਸ ਮੋਟਰ।
We not fam very let's all ਐਜੂ ਮੈਂ ਸ਼ਾਫਾ। ਲਾਲ ਤੈਨੂੰ ਮਾੜਾ ਕਹਿੰਦੀ, ਉਹਨੂੰ ਨੀ ਮਾੜਾ ਕਹਿੰਦੀ, ਆਪਣੇ ਵਰਗਿਆਂ ਨੂੰ ਕਹਿੰਦੀ ਆ। ਆਪਣੇ ਸਾਡੇ ਵਰਗਿਆਂ ਨੂੰ ਕਹਿੰਦੀ ਲਾਲ, ਇਹਨੂੰ ਬਾਈ ਨੂੰ ਥੋੜਾ ਕਹਿੰਦੀ ਆ।
ਨਹੀਂ, ਆਓ ਆਓ ਭਾ, ਆਓ। ਵੇਖੋ ਪਿੱਛੇ ਗਰਮੀ ਆ ਤੇ ਸਾਈਕਲ ਲਾ ਕੇ ਆਸ਼ਕੀ ਲੱਗਾ ਹੋਇਆ।
ਨਵੀਂ ਸਹੇਲੀ ਬਣੀ ਕਹਿੰਦਾ ਮੇਰੀ।
ਐ ਤੇ ਭਰਾਵਾ ਗਰਮੀ ਬਹੁਤ ਹੈ, ਘਰੇ ਚੱਲ ਜਾ, 50 ਡਿਗਰੀ ਆ।
ਗਾਂ ਵੀ ਉਹਦੀ ਸਹੇਲੀ, ਉਹਦੀ ਸਹੇਲੀ ਆ ਕੀ ਗਾਂ ਕੋਈ?
ਇਹ ਆਪਣੇ
ਓਏ ਮੈਂ ਕਿਹਾ ਦੰਦ ਅੱਸੀ ਅੱਸੀ ਸਾਡੇ ਜੋਤ ਅੰਗੂਰ ਆਵਾ ਜਮਾਂ ਹੀ। ਵਾਹ, ਚੰਗਾ ਬ్రో, ਬਾਏ।
ਸਹੇਲੀ ਨੂੰ ਕਿ ਰੂਹ ਅਫਜ਼ਾ ਬਣਾ ਕੇ ਲੈ ਆ, ਫਰੈਂਡਸ ਆਏ ਮੇਰੇ।
Okay, bye.
ਗਾਣਾ ਤੋੜ ਤੋੜ ਦੀ ਨੇ।
ਆਹੋ, ਕਿੱਦਾਂ ਰਿਹਾ ਸਾਊਂਡ?
ਸਾਊਂਡ ਪ੍ਰੂਫ ਆ।
ਬਹੁਤ ਸਾਊਂਡ
ਵੈਰੀ ਗੁੱਡ, ਉਧਰ ਰੌਲਾ ਬਹੁਤ।
ਉਹ ਉਧਰ ਉਹਦੇ ਨਾਲੋਂ ਘੱਟ ਆ ਇਹਦਾ।
ਭਾਜੀ ਨੂੰ ਵੀਡੀਓ ਕਰਦੇ ਵਿਖਾ ਮਸ਼ੀਨ।
ਹੈ ਨਾ ਟੌਰ ਖੜੇ ਦੀ, ਇਹਦੀ ਥੋੜੀ ਬਹੁਤੀ ਲੀਕ ਹੈਗੀ ਆ। ਆ ਹੁਣ ਚਲਾ ਕੇ
ਪਲੇਟਫਾਰਮ ਵੱਡਾ ਕਰੋ, ਪਲੇਟਫਾਰਮ ਵੱਡਾ ਕਰੋ।
ਹੈ ਮੇਰੇ ਦਾ ਖੜਾ ਤਾਂ ਟੌਰ ਬਣਦੀ ਆ।
ਨਵਾਂ ਬੰਦਾ ਨਹੀਂ ਲਾ ਸਕਦੇ ਇਹਨੂੰ?
ਹੈਂ?
ਨਵਾਂ ਬੰਦਾ ਨਹੀਂ ਲਾ
ਨਹੀਂ, ਖਾਸ ਨਹੀਂ ਏਡਾ ਬਾਹਲਾ।
ਠੀਕ ਠਾਕ ਬਾਂਬੂ ਹੁਣ ਕਿੰਨੇ ਬਚਾਇਆ?
ਸਾਹਿਬ ਜੀ, ਕੀ ਹਾਲ ਚਾਲ? ਠੀਕ ਠਾਕ ਜੀ?
ਜਮਾ ਲੋਟ।
ਇਹ ਕੀ ਹੋਇਆ ਸੀ ਦੀਵਾਨ ਨੂੰ? ਵਿਸਤਾਰ ਨਾਲ ਦੱਸੋ, ਹੁੰਦਾ ਸਹੀ ਆ।
ਹੈਂ, ਇਹਦੀ ਬਾਂਹ ਨਾ ਯਾਰ, ਮੈਂ ਤੈਨੂੰ ਦੱਸਦਾ ਗੱਲ। ਅਸੀਂ ਨਾ ਕਰਨ ਗਏ ਇੱਕ ਐਡਵਰਟਾਈਜ਼ਮੈਂਟ।
ਠੀਕ ਆ, ਹਾਂ ਹਾਂ।
ਇਹ ਨਾ ਉਹਨਾਂ ਦੇ ਬਣੇ ਸੀਗੇ ਬਾਥਰੂਮ ਨਵੇਂ।
ਹਾਂ।
ਇਹ ਨਾ ਬਾਹਰ ਬਿਲਕੁਲ ਜਮਾ ਤਿਆਰੀ ਤੇ ਬਾਹਰ ਪਿਸ਼ਾਬ ਕਰਨ ਲੱਗਿਆ ਤੇ ਬੰਦਾ ਕਹਿੰਦਾ, ਉਹ ਭਾਈ ਅੰਦਰ ਬਾਥਰੂਮ ਨਵੇਂ ਬਣੇ ਆ। ਤੇ ਉੱਥੋਂ ਇਹ ਭੱਜਿਆ, ਬਾਥਰੂਮ ਚ ਗਿਆ, ਜਾਣ ਸਾਰ ਡਿੱਗ ਪਿਆ।
ਹਾਂ ਹਾਂ।
ਡਿੱਗ ਪਿਆ ਤੇ ਡਿੱਗ ਕੇ ਬਾਂਹ ਤੜਾ ਕੇ ਬਾਹਰ ਆ ਗਿਆ। ਸੁਣੀ ਚੱਲੀ ਗੱਲ, ਤੂੰ ਗਾਂਹ ਵਾਲੀ ਗੱਲ ਬਾਹਲੀ ਕਮਾਲ ਆ। ਬਾਹਰ ਆ ਗਿਆ, ਬਾਹਰ ਆ ਕੇ ਅਸੀਂ ਦੇਖਿਆ ਕਿ ਇਹਦਾ ਗੁੱਟ ਟੁੱਟ ਗਿਆ। ਗੁੱਟ ਟੁੱਟ ਗਿਆ, ਅਸੀਂ ਇਹਨੂੰ ਚੱਕਿਆ, ਚੱਕ ਕੇ ਲੈ ਕੇ ਗਏ ਹਸਪੀਟਲ। ਹਸਪੀਟਲ ਗੁੱਟ ਬਣਾਇਆ। 2-3 ਘੰਟੇ ਲੰਘ ਗਏ। 2-3 ਘੰਟੇ ਬਾਅਦ ਮੇਰੇ ਅਚਾਨਕ ਚੇਤੇ ਆ ਗਿਆ ਵੀ ਮਨਜਿੰਦਰ ਪਿਸ਼ਾਬ ਕਰ ਲਿਆ ਸੀ। ਇਹ ਕਹਿੰਦਾ ਵੀ ਨਹੀਂ।
ਇਹ
ਇਹ ਕਹਿੰਦਾ ਨਹੀਂ। ਮੈਂ ਕਿਹਾ ਫਿਰ ਕੀ ਕਾਹਦੀ ਸੀ? ਕਹਿੰਦਾ ਬਸ ਗੁੱਟ ਬਣਾਉਣ ਦੇ ਲਈ।
ਆ ਧੱਕਾ ਹੋਇਆ ਐ ਬਈ, ਐ ਬਈ। ਕੱਲ ਭੁੱਲਰ ਤੋਂ ਤੇ ਸਪੀਕਰ ਸਪੂਕਰ ਲਵਾ ਲਿਆਂਦੇ ਆ। ਭੁੱਲਰ ਸਾਹਿਬ, ਤੁਹਾਨੂੰ ਬੇਨਤੀ ਹੈ, ਦੋ ਤਿੰਨ ਸਪੀਕਰ ਵਧੀਆ ਜੇ ਕਰਕੇ ਲਾ ਕੇ ਦਿਓ, ਨਾਲੇ ਛਤਰੀ ਵੀ ਉੱਤੋਂ ਆ ਸਹੀ ਕਰਕੇ ਲਾ ਦਿਓ, ਕਿਉਂਕਿ ਇਹਦਾ ਬੜਾ ਵਿਚਾਰੇ ਦਾ ਜਲੂਸ ਨਿਕਲਣ ਵਾਲਾ ਹੁਣ ਥੋੜੇ ਦਿਨਾਂ 'ਚ। ਗਰਮੀ 'ਚ ਗਰਮੀ ਗਰਮੀ ਹੋ ਜਾਂਦੇ ਚਾਰੋਂ ਚਾਰ ਕੱਲ ਤੋਂ। ਵਾਹ ਜੀ ਵਾਹ, ਅੱਜ ਦੀ ਹੋਕੂ ਕਲਾਉਣੇ ਇਹਨੂੰ। Good morning friend.
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।